NAAZ Punjabi TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਸਾਲਾਨਾ ਸਿਖਲਾਈ ਕੈਂਪ ਦੌਰਾਨ ਫਾਇਰਿੰਗ ਵਿੱਚ ਸਿਖਲਾਈ ਪ੍ਰਾਪਤ ਐਨਸੀਸੀ ਗਰਲ ਕੈਡਿਟਾਂ। ਸਤਾਰਾਂ ਜੂਨ ਤੋਂ ਛੱਬੀ ਜੂਨ ਦੋ ਹਜ਼ਾਰ ਪੱਚੀ ਤੱਕ ਇਤਿਹਾਸਕ ਖਾਲਸਾ ਕਾਲਜ ਫਾਰ ਵੂਮਨ, ਲੁਧਿਆਣਾ ਵਿਖੇ ਆਯੋਜਿਤ ਕੀਤੇ ਜਾ ਰਹੇ ਤਿੰਨ ਪੰਜਾਬ ਗਰਲਜ਼ ਬਟਾਲੀਅਨ ਐਨਸੀਸੀ ਲੁਧਿਆਣਾ ਦੇ ਚੱਲ ਰਹੇ ਸਾਲਾਨਾ ਸਿਖਲਾਈ ਕੈਂਪ ਦੇ ਹਿੱਸੇ ਵਜੋਂ ਐਨਸੀਸੀ ਗਰਲ ਕੈਡਿਟਾਂ ਨੂੰ ਸਿਖਲਾਈ ਪ੍ਰਾਪਤ ਇੰਸਟ੍ਰਕਟਰਾਂ ਅਤੇ ਸਟਾਫ ਦੀ ਮਾਹਰ ਨਿਗਰਾਨੀ ਹੇਠ ਰਾਈਫਲ ਫਾਇਰਿੰਗ ਦੀ ਹੱਥੀਂ ਸਿਖਲਾਈ ਦਿੱਤੀ ਗਈ। ਇਹ camp commandant colonel R S Chauhan ਦੀ ਅਗਵਾਈ ਹੇਠ ਕਰਵਾਇਆ ਜਾ ਰਿਹਾ ਹੈ। ਫਾਇਰਿੰਗ ਅਭਿਆਸ ਸੈਸ਼ਨ ਦਿਨ ਦਾ ਇੱਕ ਮੁੱਖ ਆਕਰਸ਼ਣ ਸੀ, ਜਿੱਥੇ ਕੈਡਿਟਾਂ ਨੂੰ ਰਾਈਫਲ ਹੈਂਡਲਿੰਗ, ਨਿਸ਼ਾਨਾ ਬਣਾਉਣ ਦੀਆਂ ਤਕਨੀਕਾਂ, ਸਰੀਰ ਦੀ ਸਥਿਤੀ, ਸੁਰੱਖਿਆ ਸਾਵਧਾਨੀਆਂ ਅਤੇ ਰੇਂਜ ਤੇ ਲਾਈਵ ਫਾਇਰਿੰਗ ਦੇ ਬੇ- ਬੁਨ- ਬੁਨਿਆਦੀ ਸਿਧਾਂਤ ਸਿਖਾਏ ਗਏ। ਇਹ ਵਿਹਾਰਕ ਐਕਸਪੋਜ਼ਰ ਐਨਸੀਸੀ ਸਿਖਲਾਈ ਦਾ ਇੱਕ ਮਹੱਤਵਪੂਰਨ ਹਿੱਸਾ ਹੈ, ਕੈਡਿਟਾਂ ਵਿੱਚ ਅਨੁਸ਼ਾਸਨ, ਸ਼ੁੱਧਤਾ ਅਤੇ ਧਿਆਨ ਕੇਂਦਰਿਤ ਕਰਨਾ। ਕਰਨਲ ਆਰ ਐਸ ਚੌਹਾਨ ਨੇ ਅਜਿਹੀ ਸਿਖਲਾਈ ਦੀ ਮਹੱਤਤਾ ਤੇ ਜ਼ੋਰ ਦਿੰਦੇ ਹੋਏ ਕਿਹਾ ਕਿ ਗੋਲੀਬਾਰੀ ਨਾ ਸਿਰਫ ਕੈਡਟ ਦੇ ਹੁਨਰ ਨੂੰ ਵਧਾਉਂਦੀ ਹੈ, ਬਲਕਿ ਆਤਮ ਵਿਸ਼ਵਾਸ, ਇਕਾਗਰਤਾ ਅਤੇ ਨਿਯੰਤਰਣ ਵੀ ਵਧਾਉਂਦੀ ਹੈ। ਇੱਕ ਜ਼ਿੰਮੇਵਾਰ ਅਤੇ ਤਿਆਰ ਨਾਗਰਿਕ ਦੇ ਮੁੱਖ ਗੁਣ। ਕੈਡਿਟਾਂ ਨੇ ਬਹੁਤ ਉਤਸ਼ਾਹ ਨਾਲ ਹਿੱਸਾ ਲਿਆ ਅਤੇ ਸ਼ਲਾਘਾਯੋਗ ਸ਼ੁੱਧਤਾ ਅਤੇ ਅਨੁਸ਼ਾਸਨ ਦਾ ਪ੍ਰਦਰਸ਼ਨ ਕੀਤਾ। ਉਹਨਾਂ ਵਿੱਚੋਂ ਬਹੁਤਿਆਂ ਨੇ ਪਹਿਲੀ ਵਾਰ ਲਾਈਵ ਫਾਇਰਿੰਗ ਦਾ ਅਨੁਭਵ ਕੀਤਾ, ਜਿਸ ਨਾਲ ਇਹ ਇੱਕ ਯਾਦਗਾਰੀ ਅਤੇ ਸਸ਼ਕਤੀਕਰਨ ਅਨੁਭਵ ਬਣ ਗਿਆ। ਇਹ ਫਾਇਰਿੰਗ ਅਭਿਆਸ ਇੱਕ ਵਿਆਪਕ ਸ਼ਡਿਊਲ ਦਾ ਹਿੱਸਾ ਹੈ, ਜਿਸ ਦਾ ਉਦੇਸ਼ ਸੰਪੂਰਨ ਸਿਖਲਾਈ ਅਤੇ ਸ਼ਖਸੀਅਤ ਵਿਕਾਸ ਹੈ, ਜਿੱਥੇ ਕੈਡਿਟਾਂ ਨੂੰ ਸਰੀਰਕ ਤੰਦਰੁਸਤੀ, ਮਸ਼ਕ, ਹਥਿਆਰ ਸੰਭਾਲਣ, ਸਵੈ ਰੱਖਿਆ ਅਤੇ ਲੀਡਰਸ਼ਿਪ ਵਿੱਚ ਸਿਖਲਾਈ ਦਿੱਤੀ ਜਾ ਰਹੀ ਹੈ। ਸਾਲਾਨਾ ਸਿਖਲਾਈ ਕੈਂਪ ਐਨਸੀਸੀ ਦੇ ਮੁੱਖ ਮੁੱਲਾਂ ਵਿੱਚ ਏਕਤਾ ਅਤੇ ਅਨੁਸ਼ਾਸਨ ਪ੍ਰਤੀ ਸੱਚ ਰਹਿਣ ਵਾਲੀਆਂ, ਲਚਕੀਲੇ, ਆਤਮ ਵਿਸ਼ਵਾਸੀ ਅਤੇ ਸਮਰੱਥ ਨੌਜਵਾਨ ਔਰਤਾਂ ਨੂੰ ਆਕਾਰ ਦੇਣ ਲਈ ਇੱਕ ਵਿਆਪਕ ਪਲੇਟਫਾਰਮ ਪ੍ਰਦਾਨ ਕਰਨਾ ਜਾਰੀ ਰੱਖਦਾ ਹੈ। ਐਨਸੀਸੀ ਗਰਲ ਕੈਡਿਟਾਂ ਮਾਰਸ਼ਲ ਆਰਟਸ ਸਿਖਲਾਈ ਦੁਆਰਾ ਸਸ਼ਕਤ ਹਨ।